ਸਰ, ਕੀ ਨਾਮ?
ਗੁਰਮੀਤ ਸਿੰਘ ਆ ਜੀ, ਮੈਂ ਸੇਵਾਦਾਰ ਹਾਂ ਖਾਲਸਾ ਏਡ ਤੋਂ।
ਕੀ ਕਹਿਣਾ ਚਾਹੋਗੇ?
ਅਸੀਂ ਸਿਰਫ ਇਹ ਬੇਨਤੀ ਕਰਨਾ ਚਾਹਾਂਗਾ ਕਿ ਜਦੋਂ ਲੜਾਈ ਲੱਗਦੀ ਹੈ ਨਾ, ਤੇ ਤਿੰਨ ਫੇਜ਼ਸ 'ਚ ਲੜਾਈ ਹੁੰਦੀ ਹੈ ਜਾਂ ਤਿੰਨ ਡਿਪਾਰਟਮੈਂਟਸ ਹੁੰਦੇ ਨੇ। ਇੱਕ ਤੇ ਜਿਹੜਾ ਬਾਰਡਰ ਮੂਹਰੇ ਲੜਦੀ ਹੈ, ਇੱਕ ਵਾਰ ਰੂਮ ਹੁੰਦਾ ਤੇ ਇੱਕ ਸਪਲਾਈ ਚੇਨ ਹੁੰਦੀ ਹੈ। ਤੇ ਜਿਹੜਾ ਵਾਰ ਰੂਮ ਔਰ ਸਪਲਾਈ ਚੇਨ ਹੈ ਨਾ, ਬਹੁਤ ਵਾਰ ਮੀਡੀਆ ਸਾਹਮਣੇ ਜਾਂ ਲੋਕਾਂ ਸਾਹਮਣੇ ਨਹੀਂ ਆਉਂਦਾ, ਬਟ ਉਹ ਬਹੁਤ ਵੱਡੀ ਤਾਕਤ ਹੈ। ਜੇ ਸਪਲਾਈ ਨਾ ਹੋਵੇ, ਹਥਿਆਰ ਹੀ ਨਾ ਹੋਣ, ਤੇ ਫੌਜ ਕਿਵੇਂ ਲੜੇਗੀ? ਮੈਂ ਧੰਨਵਾਦ ਕਰਦਾ ਵਾਂ ਖਾਲਸਾ ਏਡ ਦਾ, ਜਿਨ੍ਹਾਂ ਨੇ ਸੇਵਾ ਲਈ। ਮੈਂ ਧੰਨਵਾਦ ਕਰਦਾ ਵਾਂ ਅਕਾਲ ਪੁਰਖ ਕੀ ਫੌਜ ਦਾ, ਦਾਦਰ ਪੁਲਿਸ ਸਿੰਘ ਸਭਾ ਦਾ, ਦਿੱਲੀ ਦੀ ਸਮੂਹ ਸੰਗਤ ਦਾ, ਜੋ ਸਾਡੇ ਨਾਲ ਮੋਢੇ ਤੇ ਮੋਢਾ ਜੋੜ ਕੇ ਖੜੀ ਹੈ। ਅੱਜ ਮੈਂ ਮੁੱਖ ਤੌਰ ਤੇ ਧੰਨਵਾਦ ਕਰਾਂਗਾ ਕਰਨ ਜੀ ਦਾ, ਜੋ ਉਚੇਚੇ ਤੌਰ ਤੋਂ ਹੈਦਰਾਬਾਦ ਤੋਂ ਇੱਥੇ ਆਏ ਨੇ। ਇਹਨਾਂ ਨੇ ਖਾਲਸਾ ਏਡ ਨੂੰ ਅੱਜ ਪੰਦਰਾਂ ਲੱਖ ਦੀ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਹੈ, ਮੁੱਖ ਤੌਰ ਤੇ ਹੜ੍ਹ ਪੀੜਤਾਂ ਲਈ, ਤੇ ਨਾਲੇ ਅਸੀਂ ਸਾਂਝ ਪਾਈ ਹੈ ਔਰ ਇੱਕ ਲੰਬੀ ਸਾਂਝ ਜਾਣੀ ਹੈ ਕਿਸਾਨਾਂ ਲਈ, ਅਹ ਪਰਿਵਾਰਾਂ ਲਈ, ਗਰੀਬਾਂ ਲਈ, ਤਾਂ ਕਿ ਜਿਹੜਾ ਅਸੀਂ ਕਹਿੰਦੇ ਹਾਂ ਨਾ, ਚੜ੍ਹਦੀ ਕਲਾ ਵਾਲਾ ਪੰਜਾਬ, ਖੁਸ਼ਹਾਲ ਪੰਜਾਬ, ਉਹ ਜਿਸ ਤਰ੍ਹਾਂ ਅਸੀਂ ਜਾ ਸਕਦੇ ਹਾਂ। ਤੇ ਬੇਸਿਕ ਪਰਪਸ ਇਹ ਹੈ ਕਿ ਆਓ ਇਕੱਠੇ ਹੋਈਏ, ਆਪਣੇ ਆਪਣੇ ਡਿਪਾਰਟਮੈਂਟ ਸਾਂਭੀਏ ਤੇ ਵੱਧ ਤੋਂ ਵੱਧ ਲੋਕਾਂ ਤੱਕ ਅਸੀਂ ਪਹੁੰਚ ਕਰ ਸਕੀਏ।
ਸਰ, ਇਹ ਐਂਬੂਲੈਂਸ ਜਦੋਂ ਜਾਏਗੀ, ਉੱਥੋਂ ਰਾਤ ਨੂੰ ਵਾਪਸ ਵੀ ਆਏਗੀ ਜਾਂ ਉੱਥੇ ਸੇਵਾ ਕਰਦੀ ਰਹੇਗੀ ਰਾਤ ਨੂੰ?
ਸਰ, ਇਹ ਇਹ ਡਿਪੈਂਡ ਕਰਦਾ ਹੈਗਾ ਹੈ ਕਿ ਇਹ ਆਪ- ਉੱਥੇ ਨੀਡ ਕੀ ਹੈ। ਜੇ ਉੱਥੇ ਨੀਡ ਨਹੀਂ ਹੈ ਤੇ ਵਾਪਸ ਆ ਜਾਂਦੀ ਹੈ, ਫਿਰ ਨਵੇਂ ਰੂਟ ਤੇ ਨੈਕਸਟ ਡੇ ਜਾਂਦੀ ਹੈ। ਜੇ ਉੱਥੇ ਨੀਡ ਹੈ ਤਾਂ ਉੱਥੇ ਸਟੇਸ਼ਨ ਹੋ ਜਾਂਦੀ ਹੈ। ਫਿਰ ਅਸੀਂ ਗਰਾਊਂਡ ਅਸੈਸਮੈਂਟ ਚਾਲੂ ਕੀਤੀ ਹੋਈ ਹੈ। ਜੇ ਸਾਨੂੰ ਲੱਗਦਾ ਹੈ ਕਿ ਉੱਥੇ ਜ਼ਿਆਦਾ ਨੀਡ ਹੈ, ਵੀ are also planning ਕਿ ਅਸੀਂ ਉੱਥੇ ਕੈਂਪ ਵੀ ਐਸਟੈਬਲਿਸ਼ ਕਰ ਲਈਏ, ਤਾਂ ਕਿ ਬਾਰ-ਬਾਰ ਐਂਬੂਲੈਂਸ ਨਾ ਜਾਵੇ ਤੇ ਪ੍ਰੋਪਰ ਉੱਥੇ ਕੈਂਪ ਹੋਵੇ। ਤੇ ਸਾਡੇ ਨਾਲ ਕਰਨ ਜੀ ਨੇ, I would request him, he can add some more points.
ਮੇਰਾ ਨਾਮ ਕਰਮਵੀਰ ਸਿੰਘ ਰਾਏ ਹੈ ਜੀ, ਮੈਂ ਸ਼ੇਮਾ ਜਨਰਲ ਇੰਸ਼ੋਰੈਂਸ ਨੂੰ ਰਿਪਰੈਜ਼ੈਂਟ ਕਰ ਰਿਹਾ। ਮੈਂ ਬਸ ਇੰਨਾ ਕਹਿਣਾ ਚਾਹਾਂਗਾ ਕਿ ਇਸ ਮਾੜੇ ਟਾਈਮ ਤੇ ਸ਼ੇਮਾ ਜਨਰਲ ਇੰਸ਼ੋਰੈਂਸ ਪੰਜਾਬ ਦੇ ਜਨਤਾ ਔਰ ਪੰਜਾਬ ਦੇ ਕਿਸਾਨਾਂ ਨਾਲ ਖੜਾ ਹੈ। ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਮੋਬਾਈਲ ਕਲੀਨਿਕਸ ਜਿਹੜੀਆਂ ਨੇ, ਜਿਹੜੀਆਂ ਅ, ਪਿੰਡਾਂ 'ਚ ਜਾ ਕੇ ਡਾਕਟਰਸ ਮੈਡੀਸਨਸ ਲੈ ਕੇ ਪਹੁੰਚ ਰਹੀਆਂ ਨੇ, ਤੇ ਉਹਨਾਂ ਦੇ ਵਿੱਚ ਜਿਹੜੀ ਅੱਗੇ ਚੱਲ ਰਹੀਆਂ, ਉਹਦੇ ਨਾਲ ਅੱਜ ਪੰਜ ਹੋਰ ਐਂਬੂਲੈਂਸਿਸ ਜਿਹੜੀਆਂ ਨੇ ਐਡ ਕਰ ਰਹੇ ਹਾਂ ਅਸੀਂ ਮੋਬਾਈਲ ਕਲੀਨਿਕਸ, ਤਾਂ ਕਿ ਲੋਕਾਂ ਤੱਕ ਅਸੀਂ, ਕਿਉਂਕਿ ਜਦੋਂ ਜੋ ਪਾਣੀ ਸੁੱਕ ਰਿਹਾ, ਪਿੱਛੇ ਜਾ ਰਿਹਾ ਤੇ ਲੋਕਾਂ ਦੀਆਂ ਪ੍ਰੋਬਲਮਸ ਵੱਧ ਰਹੀਆਂ, ਤੇ ਇੱਕ ਇੱਕ ਪਿੰਡ 'ਚ ਅਸੀਂ ਪਹੁੰਚ ਕਰ ਸਕੀਏ। ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਕਲੀਨਿਕਸ ਜਿਹੜੀਆਂ ਨੇ ਇਦਾਂ ਦੀਆਂ ਵਧਾ ਰਹੇ ਹਾਂ। ਅੱਜ ਸਾਡੇ ਨਾਲ ਸ਼ੈਮਾ ਕੰਪਨੀ, ਇੰਸ਼ੋਰੈਂਸ ਕੰਪਨੀ ਹੈ, ਉਹਨਾਂ ਨੇ ਵੀ ਐਸੋਸੀਏਟ ਕੀਤਾ ਤੇ ਅਸੀਂ ਇਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਹਾਂ। ਅਸੀਂ ਹੋਰ ਜਿਹੜੀਆਂ ਵੀ ਲੋਕ ਸਾਡੇ ਨਾਲ ਜੁੜਨਾ ਚਾਹਣ, ਰਲ ਕੇ ਅਸੀਂ ਜਦੋਂ ਇਹ ਸੇਵਾ ਕਰਾਂਗੇ ਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਅਸੀਂ ਪੰਜਾਬ ਦੇ ਲੋਕਾਂ ਦੀ ਹੋਰ ਬਿਹਤਰ ਜਿਹੜੀ ਹੈ ਮਦਦ ਕਰ ਸਕਦੇ ਹਾਂ, ਉਹਨਾਂ ਨੂੰ ਸਹੂਲਤ ਦੇ ਸਕਦੇ ਹਾਂ। ਲੋਕਾਂ ਦੀ ਜ਼ਰੂਰਤ ਬਹੁਤ ਹੈ, ਲੋੜ ਬਹੁਤ ਹੈ, ਤੇ ਮਿਲ ਕੇ ਹੀ ਸਾਰਾ ਕਾਰਜ ਜਿਹੜਾ ਹੈ ਉਹ ਕੀਤਾ ਜਾ ਸਕਦਾ।
ਸਰ, ਆਪਣੇ ਹਸਪੀਟਲ ਵੱਲੋਂ ਤੁਸੀਂ ਐਂਬੂਲੈਂਸ ਚਲਾ ਰਹੇ ਹੋ, ਹੋਰ ਕਿਹੜੀਆਂ ਕਿਹੜੀਆਂ ਸੰਸਥਾਵਾਂ ਜਿਨ੍ਹਾਂ ਵੱਲੋਂ ਤੁਸੀਂ
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਨਾ ਕੋਲੈਬੋਰੇਟਿਵ ਐਫਰਟ ਹੁੰਦਾ।
ਖਾਲਸਾ ਏਡ ਇਹ ਸਾਰੇ ਨੂੰ ਲੀਡ ਕਰ ਰਹੀ ਹੈ। ਉਹਦੇ ਚ ਅਕਾਲ ਪੁਰਖ ਕੀ ਫੌਜ ਵੀ ਹੈ, ਉਹ ਚ ਬੀਬੀ ਕੌਲਾਂ ਹਸਪੀਟਲ, ਡਾਕਟਰ ਅਮਨ ਬਹੁਤ ਸੇਵਾ ਕਰ ਰਹੇ ਨੇ ਨਾਲ ਸਾਡੇ। ਜਿਵੇਂ ਅੱਜ ਸ਼ੈਮਾ ਆ ਗਈ, ਇਦਾਂ ਦਾਦਰ ਗੁਰਦੁਆਰਾ ਜਿਹੜਾ ਬੰਬੇ ਹੈ, ਸ੍ਰੀ ਗੁਰੂ ਸਿੰਘ ਸਭਾ ਗੁਰ- ਉਹ ਵੀ ਨਾਲ ਸਪੋਰਟਿਵ ਨੇ। ਮੁੰਬਈ ਦੀਆਂ ਹੋਰ ਸੰਗਤਾਂ, ਪੂਨੇ ਦੀਆਂ ਸੰਗਤਾਂ, ਮਤਲਬ ਬਹੁਤ ਸਾਰੇ ਲੋਕ ਮੈਡੀਸਨਸ ਤੇ ਹੋਰ ਸਾਰੀਆਂ ਚੀਜ਼ਾਂ ਵੀ ਦੇ ਰਹੇ ਨੇ। ਇਸ ਕਰਕੇ ਇਹ ਸਾਂਝਾ ਉਪਰਾਲਾ ਹੈ ਕਿ ਇਹਦੇ ਨਾਲ ਅਸੀਂ ਲੋਕਾਂ ਤੱਕ ਜਿਹੜੀ ਹੈ ਆਵਾਜ਼ ਪਹੁੰਚਾ ਸਕੀਏ, ਲੋਕਾਂ ਤੱਕ ਲੋਕਾਂ ਦੀ ਸੇਵਾ ਕਰ ਸਕੀਏ।
ਸਰ, ਇਹ ਐਬੂਲੈਂਸ ਕਿਹੜੇ ਕਿਹੜੇ ਪਿੰਡਾਂ ਨੂੰ ਜਾਂਦੀ?
ਦੇਖੋ, ਅਸੀਂ ਨਾ ਇਹਦੇ ਲਈ ਰੋਜ਼ ਰੂਟ ਪਲਾਨ ਕਰਦੇ ਆ। ਸਾਨੂੰ ਕਾਲਸ ਵੀ ਆ ਜਾਂਦੀਆਂ ਨੇ ਕਿ ਸਾਡੇ ਇੱਥੇ ਜ਼ਿਆਦਾ ਲੋੜ ਹੈ, ਉਹਦੇ ਮੁਤਾਬਕ ਵੀ ਰੂਟ ਪਲਾਨ ਹੋ ਜਾਂਦਾ ਹੈ। ਪਰ ਅਸੀਂ ਇਹਨੂੰ ਬਲਾਕ ਵਾਈਜ਼ ਜਿਹੜਾ ਹੈ, ਉਹਨਾਂ ਦੇ ਪਿੰਡਾਂ ਦੇ ਰੂਟ ਅਸੀਂ ਡਰਾਈਵਰਸ ਨੂੰ ਰੋਜ਼ ਸਵੇਰੇ, ਕਿਉਂਕਿ ਰਾਤ ਅਸੀਂ ਪਲਾਨ ਕਰ ਲੈਂਦੇ ਆ, ਡਾਕਟਰ ਅਮਨ ਸਵੇਰੇ ਉਹਨਾਂ ਨੂੰ ਸਾਰਿਆਂ ਨੂੰ ਗਾਈਡ ਕਰ ਦਿੰਦੇ ਨੇ ਵੀ ਇਹ ਲਈ ਲਾਈਨ ਤੇ ਜਾਣਾ ਹੈ। ਇਹ ਅਸੀਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ 'ਚ ਅਸੀਂ ਅਹ, ਸਮਝੋ ਕਿ ਵੂਮਨਸ ਲਈ ਵੱਖਰੀਆਂ ਵੀ ਅਸੀਂ ਚਲਾ ਰਹੇ ਹਾਂ, ਤੇ ਫਾਜ਼ਿਲਕਾ ਤੋਂ ਲੈ ਕੇ ਤੇ ਇਹ ਡੇਰਾ ਬਾਬਾ ਨਾਨਕ ਦੇ ਬਾਰਡਰ ਤੱਕ ਸਾਰੇ ਬੰਨੇ ਜਿੱਥੇ ਤਰਾਸਦੀ, ਉੱਥੇ ਸਾਰੀ ਜਗ੍ਹਾ ਦੇ ਉੱਤੇ ਮੋਬਾਈਲ ਕਲੀਨਿਕਸ ਜਿਹੜੀਆਂ ਚੱਲਦੀਆਂ ਨੇ, ਕਲੀਨਿਕ ਔਨ ਵੀਲਸ।
ਸਰ, ਇਹ ਐਬੂਲੈਂਸ ਤੋਂ ਇਲਾਵਾ ਦਵਾਈਆਂ ਵੀ?
ਹਾਂਜੀ, ਸਭ ਕੁਝ ਹੈ ਜੀ। ਈਵਨ ਜੇ ਕੋਈ ਹੋਰ ਸੰਸਥਾ ਵੀ ਜਿਹੜੀ ਹੈ ਉਹ ਕੈਂਪ ਲਾ ਰਹੀ ਹੈ, ਅਸੀਂ ਸਾਡੇ ਵੱਲੋਂ ਉਹਨਾਂ ਨੂੰ ਵੀ ਆਫਰ ਹੈ ਕਿ ਮੈਡੀਸਨਸ ਅਸੀਂ ਅੱਗੇ ਵੀ ਦੇ ਰਹੇ ਹਾਂ। ਕੋਈ ਹੋਰ ਲਗਾਉਣਾ ਚਾਹੁੰਦਾ ਹੈ, ਕੰਮ ਕਰਨਾ ਚਾਹੁੰਦਾ ਹੈ, ਉਹ ਵੀ ਸਾਡੇ ਤੋਂ ਮੈਡੀਸਨਸ ਲੈ ਸਕਦਾ।
ਸਰ, ਇਹ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਇਹ ਕਿੰਨਾ ਕੁ ਚਿਰ ਚੱਲੇਗਾ ਹੋਰ?
ਦੇਖੋ, ਅਸੀਂ ਲਗਾਤਾਰ ਹਾਲੇ ਦੋ ਮਹੀਨੇ ਤੱਕ ਤੇ ਅਸੀਂ ਸੋਚਦੇ ਹਾਂ ਕਿ ਸਾਨੂੰ ਸਾਰੀਆਂ ਐਂਬੂਲੈਂਸਿਸ ਚਲਾਉਣੀਆਂ ਪੈਣਗੀਆਂ, ਪਰ ਲੰਮੇ ਸਮੇਂ ਲਈ ਕੁਝ ਨਾ ਕੁਝ ਕਲੀਨਿਕ ਔਨ ਵੀਲਸ ਜਿਹੜੀਆਂ ਨੇ ਉਹ ਇੱਕ ਸਾਲ ਦੇ ਸਮੇਂ ਤੱਕ ਲਈ ਚੱਲਦੀਆਂ ਨੇ।